ਤੇ ਲਓ ਜੀ, ਆਹ ਦੇਖੋ ਜੀ, ਮੈਂ ਅੱਜ ਲਾਈ ਹੈ ਨਵੀਂ ਕੜਾਹੀ। ਇਹਦਾ ਕਾਗਜ਼ ਸਾਰਾ ਮੈਂ ਲਾਹ ਲਿਆ ਸੀ। ਅੱਜ ਕੱਲ੍ਹ ਕਾਗਜ਼ ਚਿਪਕਿਆ ਹੁੰਦਾ ਨਾ ਇਹਦੇ ਨਾਲ, ਇਹ ਮੈਂ ਉਤਾਰ ਲਿਆ ਸੀਗਾ। ਤੇ ਇਹਨੂੰ ਮੈਂ ਕਿਹਾ ਚਲੋ ਚੰਗੀ ਤਰ੍ਹਾਂ ਮਾਂਜ ਲਾਂ, ਨਾਲੇ ਬਣਾਉਣ ਲੱਗੇ ਸੀ ਮਿੱਠਾ। ਮੈਂ ਕਹਿੰਦੇ ਹੁੰਦੇ ਨਾ, ਨਵੇਂ ਭਾਂਡੇ ਦੀ ਸ਼ੁਰੂਆਤ ਆਪਾਂ ਮਿੱਠੇ ਤੋਂ ਕਰਨੀ ਚਾਹੀਦੀ ਹੈ। ਤੇ ਇਹਦੇ 'ਚ ਮਿੱਠੀਆਂ ਸੇਵੀਆਂ ਬਣ ਜਾਣਗੀਆਂ। ਤੇ ਮੈਂ ਕਿਹਾ ਇਹਨੂੰ ਸਾਫ਼ ਕਰ ਦਾਂ। ਇਹਦੇ ਚਿਪਕੋ ਜਿਹਾ ਸੀਗਾ ਕੁਛ ਚਿਪਕਾਇਆ ਹੁੰਦਾ ਜਿਹਦੇ ਨਾਲ ਉਹ ਕਾਗਜ਼ ਜਿਹਾ, ਉਹ ਨਹੀਂ ਉਤਰਿਆ। ਮੈਂ ਕਿਹਾ ਚਲੋ ਇਹਨੂੰ ਸਾਫ਼ ਕਰ ਦਾਂ। ਤੇ ਇਹ ਵਾਲੀ ਕੜਾਹੀ ਹੈ ਨਾ ਜਿਹੜੀ ਦੋ ਤਿੰਨ ਪਰਤਾਂ ਵਾਲੀ ਹੁੰਦੀ, ਬਹੁਤ ਭਾਰੀ, ਮਤਲਬ ਭਾਰੀ ਕੜਾਹੀ ਹੈ। ਇਹ ਨਾ ਐਲੂਮੀਨੀਅਮ ਹੈ ਨਾ ਕੁਛ ਹੈ, ਮਤਲਬ ਦੋ ਤਿੰਨ ਪਰਤਾਂ ਵਾਲੀ, ਧਾਤੂਆਂ ਵਾਲੀ ਜਿਹੜੀ ਕਹਿੰਦੇ ਉਹ ਕੜਾਹੀ ਹੈ। ਇਹ ਹਰਪ੍ਰੀਤ ਨੇ ਲਈ ਸੀਗੀ ਤੇ ਉਹਨੇ ਮੈਨੂੰ ਦਿੱਤੀ ਹੈ। ਮੇਰੀਆਂ ਕੜਾਹੀਆਂ ਅੱਜ ਕੱਲ੍ਹ ਬਹੁਤ ਖਰਾਬ ਹੋ ਚੁੱਕੀਆਂ। ਤੇ ਲਓ ਜੀ, ਜਿਵੇਂ ਕਿ ਤੁਸੀਂ ਦੇਖਿਆ ਆਪਾਂ ਪਿਛਲੀ ਵੀਡੀਓ 'ਚ ਸੇਵੀਆਂ ਵੱਟੀਆਂ ਸੀ, ਇਹ ਅਸੀਂ ਸੇਵੀਆਂ ਵੱਟੀਆਂ। ਇਹਨਾਂ ਨੂੰ ਮੈਂ ਭੁੰਨ ਨਹੀਂ ਪਾਈ ਸੀ ਤੇ ਮੈਂ ਕਿਹਾ ਚਲੋ ਅੱਜ ਭੁੰਨਦੇ ਆ। ਆਪਾਂ ਜਿੰਨੀਆਂ ਬਣਾਉਣੀਆਂ ਹੋਣ ਨਾ, ਥੋੜ੍ਹੀਆਂ ਥੋੜ੍ਹੀਆਂ ਕਰਕੇ ਭੁੰਨ ਸਕਦੇ ਆ ਇਹਨਾਂ ਨੂੰ, ਠੀਕ ਹੈ ਜੀ। ਤੇ ਮੈਂ ਇਹਨਾਂ ਨੂੰ ਭੁੰਨ ਕੇ ਰੱਖ ਲੂੰਗੀ। ਅੱਜ ਜਿੰਨਾ ਪ੍ਰਸ਼ਾਦ ਬਣਾਉਣਾ ਇਹਨਾਂ ਦਾ, ਪਹਿਲਾਂ ਮਿੱਠਾ ਬਾਬਾ ਜੀ ਦੇ ਲਈ ਬਣਾਵਾਂਗੇ। ਇਹਨਾਂ ਨੂੰ ਨਾ ਪਹਿਲਾਂ ਭੁੰਨਣਾ ਪੈਂਦਾ ਹੈ। ਤੇ ਸੁਖਜੀਤ ਭੈਣ ਨਾ ਮੈਨੂੰ ਪੁੱਛ ਰਹੀ ਸੀ ਕਿ ਮੇਰੀ ਤਬੀਅਤ ਕਿੱਦਾਂ ਹੈ। ਸੁਖਜੀਤ ਭੈਣ, ਮੇਰੀ ਤਬੀਅਤ ਬਹੁਤ ਵਧੀਆ, ਲੁਧਿਆਣੇ ਤੋਂ ਆ ਕੇ ਨਾ ਮੈਨੂੰ ਬਹੁਤ ਜ਼ਿਆਦਾ ਫਰਕ ਲੱਗਿਆ। ਲਓ ਜੀ, ਆਹ ਦੇਖੋ ਜਿਵੇਂ ਕਿ ਭੁੱਜ ਗਈਆਂ, ਤੁਹਾਨੂੰ ਦਿਖ ਰਹੀਆਂ ਹੋਣੀਆਂ ਨਾ, ਬਰਾਊਨ ਬਰਾਊਨ ਹੋ ਗਈਆਂ। ਹੁਣ ਆਪਾਂ ਇਹਨਾਂ ਨੂੰ ਰੱਖ ਦਾਂਗੇ, ਗੈਸ ਕਰ ਦਾਂਗੇ ਬੰਦ, ਠੰਡੀਆਂ ਹੋਣ ਲਈ ਥੋੜ੍ਹੀਆਂ। ਫਿਰ ਇਹਨਾਂ ਨੂੰ ਆਪਾਂ ਜਿਵੇਂ ਧੋ ਕੇ ਬਣਾਉਂਦੇ ਆ ਨਾ, ਆਪਾਂ ਇਹਨਾਂ ਨੂੰ ਧੋਵਾਂਗੇ, ਠੀਕ ਹੈ ਜੀ। ਤੇ ਲਓ ਜੀ, ਜਦ ਤੱਕ ਸਾਡੀਆਂ ਸੇਵੀਆਂ ਹੁੰਦੀਆਂ ਨੇ ਠੰਡੀਆਂ, ਠੀਕ ਹੈ, ਤਦ ਤੱਕ ਆਪਾਂ ਗੁੰਨ ਲੈਂਦੇ ਹਾਂ ਆਟਾ। ਬਾਬਾ ਜੀ ਦਾ ਜੋ ਜੋ ਬਣਾਉਂਦੇ ਆ ਨਾ, ਉਹ ਵੀ ਤੁਹਾਨੂੰ ਦਿਖਾਉਂਗੀ ਮੈਂ ਕਿੱਦਾਂ ਬਣਾਉਂਦੀ ਹੁੰਦੀ ਹਾਂ। ਮੈਂ ਆਟਾ ਗੁੰਨ ਲਵਾਂ ਪਹਿਲਾਂ। ਤੇ ਲਓ ਜੀ, ਮੈਂ ਇੱਧਰ ਗੁੰਨ ਲਿਆ ਆਟਾ। ਆਟਾ ਮੈਂ ਤਾਂ ਸਖਤ ਗੁੰਨਦੀ ਹੁੰਦੀ ਹਾਂ, ਇਹਦਾ ਨਾ ਅਸੀਂ ਮਤਲਬ ਜੋਤ ਵਗੈਰਾ ਵੀ ਬਣਾਉਣੀ ਹੈ ਤੇ ਬਾਬਾ ਜੀ ਦੇ ਸੱਪ ਵਗੈਰਾ ਵੀ ਬਣਦੇ ਹੁੰਦੇ ਨੇ, ਤੇ ਆਟਾ ਸਖਤ ਹੀ ਹੋਣਾ ਚਾਹੀਦਾ, ਦੇਖੋ। ਤੇ ਲਓ ਜੀ, ਇੱਧਰ ਮੈਂ ਧੋ ਲਈਆਂ ਨੇ ਸੇਵੀਆਂ। ਹੁਣ ਆਟਾ ਸਾਡਾ ਦੇਖੋ ਗੁੰਨ ਕੇ ਕਰ ਲਿਆ ਮੈਂ ਤਿਆਰ। ਹੁਣ ਇਹਦਾ ਵੀ ਜੋ ਬਣਾਉਣਾ, ਜੋਤ ਬੱਤੀ ਵਗੈਰਾ ਸਾਰਾ ਕੁਛ ਇਹੀ ਬਣਾਉਂਗੀ। ਤੇ ਇੱਧਰ ਜੋਤ ਲਈ ਦੀਵਾ ਬਣਾਉਂਦੇ ਆ ਨਾ, ਸੌਰੀ। ਤੇ ਇੱਧਰ ਆਪਾਂ ਸੇਵੀਆਂ ਮਤਲਬ ਹੁਣ ਭੁੰਨ ਕੇ ਚੰਗੀ ਤਰ੍ਹਾਂ ਧੋ ਲਈਆਂ ਨੇ। ਹੁਣ ਆਪਾਂ ਇਹਨਾਂ ਨੂੰ ਬਣਾਉਂਦੇ ਹੁੰਦੇ ਆ, ਬਣਾਵਾਂਗੇ ਆਪਾਂ। ਤੇ ਲਓ ਜੀ, ਆਹ ਦੇਖੋ ਜਿਵੇਂ ਸੇਵੀਆਂ ਆਪਾਂ ਮਤਲਬ ਧੋ ਲਈਆਂ ਸੀਗੀਆਂ, ਠੀਕ ਹੈ ਜੀ। ਹੁਣ ਆਪਾਂ ਇਹਨਾਂ ਨੂੰ ਸੇਵੀਆਂ ਨੂੰ ਪਾ ਦਾਂਗੇ, ਗਿੱਲੀਆਂ ਥੋੜ੍ਹੀਆਂ ਥੋੜ੍ਹੀਆਂ। ਹੁਣ ਇਹਦੇ ਵਿੱਚ ਹੀ ਪਾ ਦਾਂਗੇ, ਠੀਕ ਹੈ ਜੀ। ਇਹਦੇ ਵਿੱਚ ਹੀ ਆਪਾਂ ਜੋ ਜੋ ਪਾਵਾਂਗੇ ਉਹ ਵੀ ਤੁਹਾਨੂੰ ਮੈਂ ਦੱਸਦੀ ਹਾਂ ਕਿੱਦਾਂ ਪਾਉਂਦੇ ਹੁੰਦੇ ਆ। ਇਹਦੇ ਵਿੱਚ ਹੀ ਪਾਉਂਗੀ ਹੁਣ ਮੈਂ, ਪਾਣੀ ਵੀ ਵਿੱਚ ਹੀ ਪਾ ਦੇਣਾ, ਇੱਕ ਗਲਾਸ ਪਾਣੀ ਪਾ ਦੂੰਗੀ। ਹੁਣ ਇਹਦੇ ਵਿੱਚ ਹੀ ਆਪਾਂ ਪਾ ਦਾਂਗੇ ਦੇਸੀ ਘਿਓ। ਮੈਂ ਰਾਤੀ ਕੱਢ ਕੇ ਸੁੱਤੀ ਸੀ ਦੇਸੀ ਘਿਓ ਤਾਜ਼ਾ, ਮੈਂ ਕਿਹਾ ਸੁੱਚਾ ਕੱਢ ਦਾਂ। ਤੇ ਇਹਦੇ ਵਿੱਚ ਹੀ ਆਪਾਂ ਦੋ ਕੜਛੀਆਂ ਘਿਓ ਦੀਆਂ ਦੇਸੀ ਦੀਆਂ ਪਾ ਦਾਂਗੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਦਾਂਗੇ।
ਹੁਣ ਜਦ ਤੱਕ ਸਾਡੀਆਂ ਇਹ ਸੇਵੀਆਂ ਪੱਕਦੀਆਂ ਨੇ, ਤਦ ਤੱਕ ਆਪਾਂ ਬਣਾ ਲੈਂਦੇ ਹਾਂ ਉੱਧਰ ਆਪਣਾ ਦੀਵਾ, ਤੇ ਜੋ ਬਣਾਉਂਦੇ ਆ ਮੈਂ ਤੁਹਾਨੂੰ ਦੱਸਦੀ ਹਾਂ। ਇਹ ਨਾ ਅਸੀਂ ਆਟੇ ਦਾ ਹੀ ਹਮੇਸ਼ਾ ਦੀਵਾ ਬਣਾਉਂਦੇ ਹੁੰਦੇ ਹਾਂ ਤੇ ਇਹ ਦੇਸੀ ਘਿਓ ਦਾ ਦੀਵਾ ਜਗਦਾ। ਇੱਦਾਂ ਇੱਦਾਂ ਕਰਦੀ ਹੁੰਦੀ ਹਾਂ ਮੈਂ ਤਿਆਰੀਆਂ। ਬਹੁਤ ਸਾਰੀਆਂ ਭੈਣਾਂ ਗੁੱਗਾ ਪਾਉਂਦੀਆਂ ਵੀ ਨੇ, ਮੱਥਾ ਵੀ ਟੇਕਦੀਆਂ, ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ, ਠੀਕ ਹੈ ਜੀ। ਤੇ ਸਾਡੇ ਇੱਥੇ ਤਾਂ ਸ਼ੁਰੂ ਤੋਂ ਹੀ, ਮਤਲਬ ਮੇਰੀ ਸੱਸ ਤੇ ਸੀਗੇ ਨਹੀਂ ਜਦੋਂ ਮੈਂ ਵਿਆਹੀ ਆਈ ਹਾਂ, ਚਾਚੀ ਸੱਸ ਸੀਗੇ, ਉਹ ਮੱਥਾ ਟਿਕਵਾਉਂਦੇ ਹੁੰਦੇ ਸੀ ਤੇ 2 ਸਾਲ ਹੋ ਗਏ ਨੇ, ਉਹ ਐਕਸਪਾਇਰ ਹੋ ਗਏ ਨੇ। ਜਿਸ ਤਰ੍ਹਾਂ ਸਾਨੂੰ ਦੱਸਿਆ ਸੀ ਤਾਂ ਉਸੇ ਤਰ੍ਹਾਂ ਹੀ ਮੱਥਾ ਟੇਕਦੇ ਹਾਂ। ਇੱਦਾਂ ਜੀ ਅਸੀਂ ਦੀਵਾ ਬਣਾ ਲੈਣਾ, ਠੀਕ ਹੈ ਜੀ। ਹੁਣ ਬਣਾ ਲਾਂਗੇ ਆਪਾਂ ਇੱਦਾਂ ਕਰਕੇ ਸੱਪ ਬਣਾਉਂਦੇ ਹੁੰਦੇ ਹਾਂ ਅਸੀਂ। ਕਈ ਪੂੜਿਆਂ ਦਾ ਪਾਉਂਦੇ ਆ, ਹੈ ਨਾ ਜੀ, ਕਈ ਸੇਵੀਆਂ ਦਾ ਪਾਉਂਦੇ ਆ, ਕਈ ਮਿੱਠੇ ਚੌਲਾਂ ਦਾ ਪਾਉਂਦੇ ਆ। ਸਾਡੇ ਤਾਂ ਸੇਵੀਆਂ ਦਾ ਹੀ ਪਾਉਂਦੇ ਆ ਜੀ। ਮੈਂ ਦੇਖਿਆ, ਮੇਰੀ ਪਹਿਲਾਂ ਭੈਣ ਪਾਉਂਦੀ ਹੁੰਦੀ ਸੀ ਨਾ, ਉਹ ਖੀਰ ਪੂੜਿਆਂ ਦਾ ਪਾਉਂਦੇ ਹੁੰਦੇ ਸੀਗੇ। ਉਹ ਹੁਣ ਉਹ ਸ਼ਹਿਰ ਦੇ ਵਿੱਚ ਹੈ, ਪਤਾ ਨਹੀਂ ਹੁਣ ਕਿੱਦਾਂ ਪਾਉਂਦੀ ਹੈ, ਤਾਂ ਮੈਨੂੰ ਨਹੀਂ ਪਤਾ, ਪਰ ਇੱਥੇ ਜਦੋਂ ਪਿੰਡ 'ਚ ਰਹਿੰਦੇ ਹੁੰਦੇ ਸੀ ਨਾ, ਤਦ ਪਾਉਂਦੀ ਹੁੰਦੀ ਸੀ। ਸਾਡੇ ਪੇਕੇ ਪਾਉਂਦੇ ਹੀ ਨਹੀਂ ਹੈਗੇ। ਸਭ ਦੇ ਆਪਣੇ ਆਪਣੇ ਰਿਵਾਜ ਹੁੰਦੇ। ਜੈ ਬਾਬੇ ਦੀ। ਤੇ ਲਓ ਜੀ, ਆਹ ਦੇਖੋ, ਸਾਰੇ ਸਾਡੇ ਬਣ ਗਏ ਨੇ। ਇਹ ਬਣਾਏ ਆ ਮੈਂ, ਇਹ ਜੋਤ ਬਣਾਈ ਏ, ਬਾਬਾ ਜੀ ਬਣਾਏ ਨੇ, ਠੀਕ ਹੈ ਜੀ। ਇਹ ਬਣਾਈ, ਇਹਦੇ ਵਿੱਚ ਅਸੀਂ ਦਹੀਂ ਰੱਖਦੇ ਹੁੰਦੇ ਆ, ਠੀਕ ਹੈ। ਇਹ ਲੱਸੀ ਬਣਾਉਂਦੇ ਆ, ਜਿਵੇਂ ਦੁੱਧ ਰਿੜਕਦੇ ਆ ਨਾ, ਉਹ ਬਣਾਉਂਦੇ ਹੁੰਦੇ ਆ ਜਿਵੇਂ। ਤੇ ਹੁਣ ਸਾਡੀਆਂ ਸੇਵੀਆਂ ਗਈਆਂ ਬਣ, ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਆ ਆਪਣੀ ਚੀਨੀ। ਹੁਣ ਚੀਨੀ ਵੀ ਚੰਗੀ ਤਰ੍ਹਾਂ ਇੰਨੀ ਭੁੱਜੇਗੀ ਜੀ, ਗੈਸ ਕਰ ਦੇਣਾ ਅਸੀਂ ਬੰਦ। ਇਹ ਠੰਡੀਆਂ ਹੋ ਜਾਣਗੀਆਂ, ਫਿਰ ਆਪਾਂ ਪਾਉਂਦੇ ਹਾਂ ਕੌਲੀ 'ਚ। ਇੱਧਰ ਬਣਾ ਲੈਂਦੀ ਹਾਂ ਹੁਣ ਮੈਂ, ਜੋਤ ਜਗਾ ਲੈਂਦੀ ਹਾਂ। ਤੇ ਹੋਰ ਵੀ ਅਸੀਂ ਬਹੁਤ ਕੁਝ ਰੱਖਦੇ ਹੁੰਦੇ ਹਾਂ, ਮੈਂ ਤੁਹਾਨੂੰ ਦੱਸਦੀ ਹਾਂ। ਤੇ ਲਓ ਜੀ, ਇਹ ਲਾਉਂਦੇ ਹੁੰਦੇ ਆ ਸਾਡੇ ਬਾਬਾ ਜੀ ਨੂੰ ਕਾਲਾ ਟਿੱਕੇ ਲਾਉਂਦੇ ਹੁੰਦੇ ਆ। ਠੀਕ ਹੈ ਜੀ, ਇੱਧਰ ਹੋ ਗਈ ਹੁਣ ਸਾਡੀ ਤਿਆਰੀ, ਬਸ ਸਾਡੀ ਰਹਿ ਗਈ ਹੁਣ ਕੱਚੀ ਲੱਸੀ ਬਣਾਉਣੀ। ਇਹ ਤਵਾ ਜਿਹੜਾ ਹੁੰਦਾ ਨਾ, ਤਵੇ ਦੀ ਤੁਹਾਨੂੰ ਪਤਾ ਚੁੱਲ੍ਹੇ ਵਾਲੇ ਤਵੇ ਦੀ ਹੁੰਦੀ ਕਾਲਖ, ਬਾਕੀ ਆਪਣੇ ਗੈਸ ਵਾਲੇ ਦੀ ਤਾਂ ਹੁੰਦੀ ਨਹੀਂ। ਤੇ ਲੋ ਜੀ, ਇੱਧਰ ਬਣਾਉਂਦੇ ਹੁੰਦੇ ਆ ਕੱਚੀ ਲੱਸੀ। ਇਹਦੇ ਵਿੱਚ ਚਾਵਲ, ਚੀਨੀ, ਕੁਝ ਵੀ ਸੁੱਟ ਦਿਓ, ਠੀਕ ਹੈ ਜੀ। ਇਹ ਕੱਚੀ ਲੱਸੀ ਦਾ ਪਹਿਲਾਂ ਉੱਥੇ ਬਾਬਾ ਜੀ ਦੇ ਮੱਥਾ ਟੇਕ ਕੇ ਫਿਰ ਆਪਣੇ ਘਰ ਆ ਕੇ ਛਿੱਟਾ ਦਿੰਦੇ ਆ ਕਿ ਵਾਹਿਗੁਰੂ ਮਿਹਰ ਕਰੇ, ਠੰਡਕ ਰਵੇ, ਠੰਡੀਆਂ ਦੁਆਵਾਂ ਆਉਂਦੀਆਂ ਰਹਿਣ, ਹਵਾਵਾਂ ਆਉਂਦੀਆਂ ਰਹਿਣ। ਤੇ ਲੋ ਜੀ, ਉੱਧਰ ਹੋ ਗਈਆਂ ਸਾਡੀਆਂ ਤਿਆਰੀਆਂ, ਠੀਕ ਹੈ ਜੀ। ਹੁਣ ਸਾਡਾ ਰਹਿ ਗਿਆ ਦਹੀਂ ਪਾਉਣਾ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਢੱਕ ਲੈਂਦੇ ਹਾਂ। ਤੇ ਲਓ ਜੀ, ਫਾਈਨਲੀ ਸਾਡੀ ਤਿਆਰੀ ਹੋ ਚੁੱਕੀ ਹੈ ਤੇ ਹੁਣ ਆਪਾਂ ਗੁੱਗਾ ਮਾੜੀ ਤੇ ਮਿਲਦੇ ਆ ਤੁਹਾਨੂੰ, ਠੀਕ ਹੈ ਜੀ। ਉੱਥੇ ਟੇਕਾਂਗੇ ਆਪਾਂ ਮੱਥਾ। ਕਿਸ ਤਰ੍ਹਾਂ ਅਸੀਂ ਮੱਥਾ ਟੇਕਦੇ ਹੁੰਦੇ, ਇਹ ਵੀ ਤੁਹਾਨੂੰ ਦਿਖਾਉਂਗੀ ਮੈਂ। ਤੇ ਸਾਰਿਆਂ ਲਈ ਬਹੁਤ ਸਾਰੀਆਂ ਦੁਆਵਾਂ ਵੀ ਮੰਗੂੰਗੀ। ਚਾਚੀ ਨੇ ਮੈਨੂੰ ਲੱਗਦਾ ਟੇਕ ਕੇ ਗਈ। ਜੈ ਬਾਬਾ ਜੀ, ਜੈ ਹੋ ਮੇਰੇ ਬਾਬਾ, ਜੈ ਮੇਰੇ ਗੁੱਗਾ ਮਾੜੀ, ਜੈ ਬਾਬਾ ਜੀ।
ਜੈ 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 ਬਾਬਾ ਜੀ, ਜੈ ਜੈ। ਕਿੰਨੀ ਵਾਰੀ ਕਿਹਾ ਵੀ ਇੱਥੇ ਨਹੀਂ ਰੱਖੀਦਾ, ਫੇਰ ਇੱਥੇ ਹੀ ਰੱਖ ਜਾਂਦੇ ਨੇ। ਬਾਬਾ ਜੀ ਦੇ ਉੱਤੇ। ਜੈ ਮੇਰੇ ਗੁੱਗਾ ਮਾੜੀ ਵੀ। ਜੈ ਬਾਬਾ ਜੀ। ਜੈ ਬਾਬਾ ਜੀ ਦੀ। ਜੈ ਜੈ ਬਾਬਾ ਜੀ ਦੀ। ਬਾਬਾ ਜੀ ਸਵੀਕਾਰ ਕਰਿਓ, ਕੋਈ ਭੁੱਲ ਚੁੱਕ ਹੋਈ ਮਾਫ ਕਰਿਓ ਸਾਨੂੰ। ਜੈ ਬਾਬਾ ਜੀ ਦੀ। ਬਾਬਾ ਜੀ ਦੀ ਪਹਿਲਾਂ ਗੋਲਕ ਹੁੰਦੀ ਸੀ ਇੱਥੇ, ਪਤਾ ਨਹੀਂ ਕਿੱਥੇ ਗਈ। ਤੇ ਲਓ ਜੀ, ਇੱਦਾਂ ਅਸੀਂ ਮੱਥਾ ਟੇਕਦੇ ਹੁੰਦੇ ਹਾਂ, ਗੁੱਗਾ ਪਾਉਂਦੇ ਹੁੰਦੇ ਹਾਂ ਹਰ ਸਾਲ। ਜਿਵੇਂ ਅਸ਼ਟਮੀ ਤੋਂ ਬਾਅਦ ਗੁੱਗਾ ਨੌਮੀ ਆਉਂਦੀ ਹੈ ਤੇ ਉਸ ਦਿਨ ਸਾਡੇ ਇੱਥੇ ਗੁੱਗਾ ਪਾਇਆ ਜਾਂਦਾ ਜੀ। ਵੱਡੇ ਬਜ਼ੁਰਗਾਂ ਦੀ ਜਿਵੇਂ ਰੀਤ ਹੈ, ਵਾਹਿਗੁਰੂ ਦੀ ਕਿਰਪਾ ਨਾਲ ਉਸੇ ਤਰ੍ਹਾਂ ਹੀ ਅੱਗੋਂ ਅਸੀਂ ਮੱਥਾ ਟੇਕਦੇ ਹਾਂ, ਅੱਗੋਂ ਸਾਡੀਆਂ ਆਉਣ ਵਾਲੀਆਂ ਨੂੰਹਾਂ ਵੀ ਜੀ ਇੱਦਾਂ ਹੀ ਟੇਕਿਆ ਕਰਨਗੀਆਂ, ਠੀਕ ਹੈ ਜੀ। ਇੱਥੇ ਮੈਂ ਸੇਵੀਆਂ ਚੜ੍ਹਾਤੀਆਂ ਸੀ, ਜੋਤ ਜਗਾਤੀ ਸੀ ਤੇ ਬਾਬਾ ਜੀ ਦੇ ਅੱਗੇ ਅਰਦਾਸ ਕਰਤੀ ਸੀ, ਮਿਹਰ ਕਰਨਾ ਮੇਰੇ ਪਰਿਵਾਰ ਤੇ, ਮੇਰੇ YT family ਤੇ, ਸਾਰਿਆਂ ਤੇ। ਪਰਮਾਤਮਾ ਆਪਣਾ ਅੱਛਾ ਜਿਹਾ ਮਤਲਬ ਆਸ਼ੀਰਵਾਦ ਦੇਣਾ ਸਾਰਿਆਂ ਨੂੰ। ਠੀਕ ਹੈ ਜੀ, ਇੱਥੇ ਅਸੀਂ ਮੱਥਾ ਟੇਕ ਕੇ ਫਿਰ ਹੁਣ ਆਪਾਂ ਬਾਹਰ ਵੀ ਇੱਕ ਬਣੇ ਹੁੰਦੇ ਆ ਤੇ ਉਹਨਾਂ ਦੇ ਵੀ ਮਤਲਬ ਬਣਾਏ ਹੁੰਦੇ ਆ ਇਹਨਾਂ ਨੇ ਘਰ ਜੇ, ਤੇ ਉੱਥੇ ਵੀ ਹੁਣ ਆਪਾਂ ਮੱਥਾ ਟੇਕਾਂਗੇ। ਠੀਕ ਹੈ ਜੀ, ਬਾਕੀ ਮੱਥਾ ਟੇਕ ਕੇ ਫਿਰ ਹੁਣ ਆਪਾਂ ਆਪਣੇ ਘਰ ਨੂੰ ਚੱਲੇ ਆਂ। ਬਾਕੀ ਘਰ ਜਿਵੇਂ ਨਾ ਥੋੜ੍ਹੇ ਜਿਹੇ ਕੱਚੀ ਲੱਸੀ ਜਿਹੀ ਆਪਾਂ ਬਣਾ ਕੇ ਲਿਆਂਦੇ ਹੁੰਦੇ ਆ ਨਾ, ਇੱਥੇ ਮੱਥਾ ਟੇਕ ਕੇ ਫਿਰ ਮੈਂ ਬਾਕੀ ਬਚਿਆ ਹੋਇਆ ਸੀ ਆਪਣੇ ਘਰ ਜਾ ਕੇ ਛਿੱਟਾ ਦੇ ਦਈਦਾ ਹੁੰਦਾ। ਤੇ ਵਾਹਿਗੁਰੂ ਜੀ ਠੰਡੀਆਂ ਹਵਾਵਾਂ ਆਉਂਦੀਆਂ ਰਹਿਣ, ਆਪਣੇ ਮਿਹਰ ਭਰਿਆ ਹੱਥ ਰੱਖਣਾ, ਕੋਈ ਭੁੱਲ ਚੁੱਕ ਹੋਈ ਸਾਨੂੰ ਮਾਫ ਕਰਨਾ। ਠੀਕ ਹੈ ਜੀ, ਇੱਥੇ ਆਪਾਂ ਸੇਵੀਆਂ ਚੜ੍ਹਾ ਕੇ, ਕੱਚੀ ਲੱਸੀ ਚੜ੍ਹਾ ਕੇ ਤੇ ਹੁਣ ਘਰਾਂ ਨੂੰ ਜਾਵਾਂਗੇ। ਬਾਕੀ ਹੋਰ ਦੇਖਦੇ ਹਾਂ ਜੀ ਘਰ ਦੇ ਕੰਮਾਂ ਦੇ ਨਾਲ। ਕੌਣ ਕੌਣ ਕਿੱਦਾਂ ਕਿਸ ਤਰ੍ਹਾਂ ਮੱਥਾ ਟੇਕਦਾ ਹੁੰਦਾ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ, ਠੀਕ ਹੈ ਜੀ, ਵੀ ਗੁੱਗਾ ਕੌਣ ਕੌਣ ਪਾਉਂਦਾ ਹੁੰਦਾ। ਅਸੀਂ ਤੇ ਦੇਖੋ ਜੀ ਹਰ ਸਾਲ ਪਾਉਂਦੇ ਹਾਂ, ਮੈਨੂੰ ਵੀ ਜਿੰਨੇ ਸਾਲ ਹੋ ਗਏ ਇੱਥੇ ਵਿਆਹੀ ਹੋਈ ਨੂੰ, ਅਸੀਂ ਇੱਦਾਂ ਹੀ ਪਾਉਂਦੇ ਹਾਂ। ਅਸੀਂ ਤਿੰਨੋਂ ਜਣੀਆਂ ਮਤਲਬ ਆਪਣੇ ਘਰ ਦੇ ਜਿਹੜੇ ਜਿਹੜੇ ਵੱਡੇ, ਜੇ ਵੱਡੇ ਹੋਣ ਆਪਣੀਆਂ ਸੱਸਾਂ ਮਾਵਾਂ, ਫਿਰ ਉਹਨਾਂ ਦੇ ਨਾਲ, ਨਹੀਂ ਤੇ ਅਸੀਂ ਆਪਣੇ ਆਪਣਾ ਆਪ ਪਾਉਂਦੇ ਹੁੰਦੇ ਹਾਂ। ਤੇ ਲੋ ਜੀ, ਇੱਧਰ ਵੀ ਮੱਥਾ ਟੇਕ ਲਿਆ। ਇੱਥੇ ਪਿੱਪਲ ਦੇਵਤਾ ਸੀਗਾ, ਇਹਨਾਂ ਨੂੰ ਵੀ ਮੈਂ ਮੱਥਾ ਟੇਕਤਾ। ਤੇ ਫਿਰ ਮੈਂ ਕਿਹਾ ਚਲੋ, ਕਹਿੰਦੇ ਹੁੰਦੇ ਨੇ ਹਰ ਸਭ ਦਾ ਆਪਣਾ ਆਸ਼ੀਰਵਾਦ ਲੈਣਾ ਚਾਹੀਦਾ ਹੈ ਨਾ ਜੀ। ਤੇ ਬਾਕੀ ਮਿਲਦੇ ਹਾਂ ਜੀ ਤੁਹਾਨੂੰ ਕੱਲ੍ਹ ਨਵੇਂ ਵਲੋਗ ਵਿੱਚ। ਵਾਹਿਗੁਰੂ ਕਰੇ ਤੁਸੀਂ ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ ਤੇ ਮੇਰੀ ਇੱਦਾਂ ਹੀ ਆਪਣੇ ਸੋਹਣਾ ਜਿਹਾ ਪਿਆਰ ਦਿੰਦੇ ਰਿਹਾ ਕਰੋ, ਅੱਛੇ ਅੱਛੇ ਕਮੈਂਟ ਕਰਿਆ ਕਰੋ, ਬਹੁਤ ਅੱਛਾ ਲੱਗਦਾ। ਜਿਹੜੀਆਂ ਭੈਣਾਂ ਨਵੀਆਂ ਜੁੜਦੀਆਂ, ਕੋਈ ਫਿਰੋਜ਼ਪੁਰ ਤੋਂ, ਕੋਈ ਕਪੂਰਥਲੇ ਤੋਂ, ਕੋਈ ਫਿਲੌਰ ਤੋਂ, ਕੋਈ ਅੰਮ੍ਰਿਤਸਰ ਤੋਂ, ਮੈਨੂੰ ਬਹੁਤ ਅੱਛਾ ਲੱਗਦਾ। ਮੈਂ ਡੇਲੀ ਤੁਹਾਡੇ ਕਮੈਂਟ ਪੜ੍ਹਦੀ ਹੁੰਦੀ ਹਾਂ, ਠੀਕ ਹੈ ਜੀ, ਤੇ ਬਹੁਤ ਅੱਛਾ ਮੈਂ ਉਹਨਾਂ ਨੂੰ ਮੈਸੇਜ ਕਰਕੇ ਉਹਨਾਂ ਦਾ ਰਿਪਲਾਈ ਵੀ ਦਿੰਦੀ ਹੁੰਦੀ ਹਾਂ। ਬਾਕੀ ਬਹੁਤ ਸਾਰਾ ਪਿਆਰ ਦਿੰਦੇ ਹੋ ਤੁਸੀਂ YT family. ਤੇ ਗਾਇਸ, ਵਾਹਿਗੁਰੂ ਕਰੇ ਤੁਸੀਂ ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਕੋਈ ਗਲਤੀ ਹੋਈ ਤੇ ਮੈਨੂੰ ਜ਼ਰੂਰ ਦੱਸਿਆ ਕਰੋ, ਠੀਕ ਹੈ ਜੀ। ਮੈਨੂੰ ਬਹੁਤ ਅੱਛਾ ਲੱਗਦਾ ਜਿਹੜੀ ਮੇਰੇ 'ਚ ਕੋਈ ਕਮੀ ਹੋਵੇ। ਮਿਲਦੀ ਹਾਂ ਕੱਲ੍ਹ ਤੁਹਾਨੂੰ ਨਵੇਂ ਵਲੋਗ 'ਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।